ਸ਼ੰਭੂ ਬਾਰਡਰ ਤੇ ਮੌਜੂਦ ਆ। 11 ਵਜੇ ਦਾ ਕਾਲ ਦਿੱਤੀ ਗਈ ਸੀ ਔਰ ਸਮਾਂ ਹੋ ਚੁੱਕਿਆ। ਔਰ ਉਧਰਲੇ ਪਾਸਿਓਂ ਤੁਸੀਂ ਵੇਖੋਗੇ ਤਸਵੀਰਾਂ, ਹਰਿਆਣਾ ਪੁਲਿਸ ਨੇ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਨੇ। ਡਰੋਨ ਪਹੁੰਚ ਚੁੱਕਿਆ ਹੈ, ਡਰੋਨ ਦੇ ਰਾਹੀਂ ਜੋ ਅਥਰੂ ਗੈਸ ਦੇ ਗੋਲੇ ਨੇ ਉਹ ਦਾਗਣੇ ਸ਼ੁਰੂ ਕਰ ਦਿੱਤੇ ਨੇ। ਤਾਂ ਕਿਸਾਨ ਜਿਹੜੇ ਕਿ ਅੱਜ ਦਿੱਲੀ ਕੂਚ ਕਰਨ ਦੀ ਕਾਲ ਦੇ ਕੇ ਇੱਥੇ ਪਹੁੰਚੇ ਸੀ, ਤਾਂ ਉੱਥੋਂ ਦੀ ਹੁਣ ਹਰਿਆਣਾ ਪੁਲਿਸ ਦੇ ਪਾਸਿਓਂ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਹੋ ਚੁੱਕੇ ਨੇ। ਸਰਵਨ ਸਿੰਘ ਪੰਧੇਰ ਇਸ ਵੇਲੇ ਕਿਸਾਨ ਆਗੂਆਂ ਨੂੰ ਬੇਨਤੀ ਕਰ ਰਹੇ ਨੇ, ਕਿਸਾਨ ਆਗੂਆਂ ਨੂੰ ਬੇਨਤੀ ਕਰ ਰਹੇ ਨੇ। ਤਾਂ ਇਹ ਕਹਿ ਰਹੇ ਨੇ ਕਿ ਅੱਗੇ ਨਾ ਵਧਿਆ ਜਾਵੇ, ਅੱਗੇ ਨਾ ਵਧਣ ਦੀ ਉਹਨਾਂ ਦੇ ਵੱਲੋਂ ਕਾਲ ਕੀਤੀ ਗਈ ਹੈ ਔਰ ਕਹਿ ਰਹੇ ਨੇ ਕਿ ਅੱਗੇ ਨਾ ਵਧੋ।
ਡੱਲੇਵਾਲ ਸਾਹਿਬ ਦੇ ਇੱਕ ਬੰਦਾ ਛੱਡ ਕੇ ਦੋਵੇਂ ਟੀਮਾਂ ਅੱਗੇ ਚਲੇ ਗਏ ਸਾਰੀਆਂ ਆਗੂਆਂ ਦੀਆਂ।
ਤਾਂ ਆਗੂਆਂ ਦੀਆਂ ਟੀਮਾਂ ਜਿਹੜੀਆਂ ਨੇ ਉਹ ਅੱਗੇ ਜਾਣ ਦੀਆਂ ਗੱਲ ਕਹਿ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਹਰਿਆਣਾ ਪੁਲਿਸ ਨੇ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਨੇ।
ਚਲੇ ਗਏ ਜਿੰਨੇ ਲੀਡਰ ਦੋਵਾਂ ਫੋਰਮਾਂ ਦੇ।
ਡਰੋਨ ਪਹੁੰਚ ਚੁੱਕਿਆ ਹੈ। ਜਿਵੇਂ ਕਿ 13 ਤਰੀਕ ਨੂੰ ਇੱਥੇ ਡਰੋਨ ਦੇ ਰਾਹੀਂ ਗੋਲੇ ਦਾਗੇ ਗਏ ਸੀ, ਉਸੇ ਤਰੀਕੇ ਦੇ ਨਾਲ ਅੱਜ ਫਿਰ ਅਥਰੂ ਗੈਸ ਦੇ ਜੋ ਗੋਲੇ ਨੇ ਜੋ ਡਰੋਨ ਦੇ ਨਾਲ ਉਹ ਦਾਗੇ ਜਾ ਰਹੇ ਨੇ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਹਲਚਲ ਹੋ ਚੁੱਕੀ ਹੈ ਉਰੇ। ਤਾਂ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ। ਹਾਲਾਂਕਿ ਪਾੜ ਚੱਲ ਰਿਹਾ ਸੀ, ਪਾੜ ਚਲਦਿਆਂ ਹੀ ਜੋ ਹਰਿਆਣਾ ਪੁਲਿਸ ਹੈ ਉਸਨੇ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ, ਕਿਉਂਕਿ ਟਾਈਮ 11 ਵਜੇ ਦਾ ਸੀ ਔਰ 11 ਵਜੇ ਹੀ ਜੋ ਹੈ ਅਜੇ ਇਹਨਾਂ ਦੇ ਵੱਲੋਂ ਉਸ ਤੋਂ ਪਹਿਲਾਂ ਹੀ 10-15 ਮਿੰਟ ਪਹਿਲਾਂ ਹੀ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ। ਤਾਂ ਤਸਵੀਰ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰ ਜੋ ਹੈ ਉਹ ਸ਼ੰਭੂ ਬਾਰਡਰ ਦੀ ਹੈ, ਸ਼ੰਭੂ ਮੋਰਚੇ ਦੀ ਹੈ। ਤਾਂ ਕਿਸਾਨ ਜੋ ਨੇ ਉਹ ਅੱਗੇ ਵੱਧ ਰਹੇ ਨੇ, ਤਾਂ ਹੁਣ ਉਹਨਾਂ ਨੂੰ ਰੋਕਣ ਦੇ ਲਈ
ਘੋਲ ਜਿੱਤਾਂਗੇ ਖੜੋਗੇ ਤੇ ਤੁਸੀਂ
ਤਾਂ ਕਿਸਾਨ ਆਗੂ ਹੀ ਗੱਲ ਕਹਿ ਰਹੇ ਨੇ, ਜਾਂ ਤਾਂ ਘੋਲ ਜਿੱਤ ਕੇ ਜਾਵਾਂਗੇ ਜਾਂ ਇੱਥੋਂ ਦੀਆਂ ਸਾਡੀ ਲਾਸ਼ਾਂ ਜਾਣਗੀਆਂ। ਤਾਂ ਇਹ ਬੋਲ ਨੇ ਕਿਸਾਨ ਆਗੂਆਂ ਦੇ। ਤਾਂ ਹੁਣ ਪਰਨੇ ਗਿੱਲੇ ਕਰਕੇ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰਨਗੇ।
ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ।
ਤਾਂ ਕਹਿ ਰਹੇ ਨੇ ਕਿ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਨਾ ਹੈ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਸ਼ੰਭੂ ਬਾਰਡਰ ਦੀ ਦਿਖਾ ਰਹੇ ਹਾਂ। ਤਾਂ ਸ਼ੰਭੂ ਬਾਰਡਰ ਦੀ ਇਹ ਤਸਵੀਰ ਹੈ। ਕਿਸਾਨ ਜੋ ਅੱਗੇ ਵਧਣ ਦੀ ਕੋਸ਼ਿਸ਼ ਕਰਨ ਲੱਗੇ ਸੀ ਤਾਂ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਦਾਗ ਦਿੱਤੇ। ਤਾਂ ਇਹ ਤਸਵੀਰ
ਆਗੂਆਂ ਦਾ ਆਖਾ ਮੰਨਦੇ ਆ।
ਤਾਂ ਸ਼ੁਰੂ ਕਰ ਦਿੱਤੇ ਨੇ। ਡਰੋਨ ਪਹੁੰਚ ਚੁੱਕਿਆ ਹੈ, ਡਰੋਨ ਦੇ ਰਾਹੀਂ ਜੋ ਅਥਰੂ ਗੈਸ ਦੇ ਗੋਲੇ ਨੇ ਉਹ ਦਾਗਣੇ ਸ਼ੁਰੂ ਕਰ ਦਿੱਤੇ ਨੇ। ਤਾਂ ਕਿਸਾਨ ਜਿਹੜੇ ਕਿ ਅੱਜ ਦਿੱਲੀ ਕੂਚ ਕਰਨ ਦੀ ਕਾਲ ਦੇ ਕੇ ਇੱਥੇ ਪਹੁੰਚੇ ਸੀ, ਤਾਂ ਉੱਥੋਂ ਦੀ ਹੁਣ ਹਰਿਆਣਾ ਪੁਲਿਸ ਦੇ ਪਾਸਿਓਂ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਹੋ ਚੁੱਕੇ ਨੇ। ਸਰਵਨ ਸਿੰਘ ਪੰਧੇਰ ਇਸ ਵੇਲੇ ਕਿਸਾਨ ਆਗੂਆਂ ਨੂੰ ਬੇਨਤੀ ਕਰ ਰਹੇ ਨੇ, ਕਿਸਾਨ ਆਗੂਆਂ ਨੂੰ ਬੇਨਤੀ ਕਰ ਰਹੇ ਨੇ।
ਆਪਾਂ ਫਾਈਨਲ ਕਰ ਲੈਣਾ।
ਤਾਂ ਇਹ ਕਹਿ ਰਹੇ ਨੇ ਕਿ ਅੱਗੇ ਨਾ ਵਧਿਆ ਜਾਵੇ,
ਪਿੱਛੇ ਆ ਜਾਓ।
ਅੱਗੇ ਨਾ ਵਧਣ ਦੀ ਉਹਨਾਂ ਦੇ ਵੱਲੋਂ ਕਾਲ ਕੀਤੀ ਗਈ ਹੈ ਔਰ ਕਹਿ ਰਹੇ ਨੇ ਕਿ ਅੱਗੇ ਨਾ ਵਧੋ।
ਡੱਲੇਵਾਲ ਸਾਹਿਬ ਦੇ ਇੱਕ ਬੰਦਾ ਛੱਡ ਕੇ ਦੋਵੇਂ ਟੀਮਾਂ ਅੱਗੇ ਚਲੇ ਗਏ ਸਾਰੀਆਂ ਆਗੂਆਂ ਦੀਆਂ।
ਤਾਂ ਆਗੂਆਂ ਦੀਆਂ ਟੀਮਾਂ ਜਿਹੜੀਆਂ ਨੇ ਉਹ ਅੱਗੇ ਜਾਣ ਦੀਆਂ ਗੱਲ ਕਹਿ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਹਰਿਆਣਾ ਪੁਲਿਸ ਨੇ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਨੇ।
ਚਲੇ ਗਏ ਜਿੰਨੇ ਲੀਡਰ ਦੋਵਾਂ ਫੋਰਮਾਂ ਦੇ।
ਡਰੋਨ ਪਹੁੰਚ ਚੁੱਕਿਆ ਹੈ। ਜਿਵੇਂ ਕਿ 13 ਤਰੀਕ ਨੂੰ ਇੱਥੇ ਡਰੋਨ ਦੇ ਰਾਹੀਂ ਗੋਲੇ ਦਾਗੇ ਗਏ ਸੀ, ਉਸੇ ਤਰੀਕੇ ਦੇ ਨਾਲ ਅੱਜ ਫਿਰ ਅਥਰੂ ਗੈਸ ਦੇ ਜੋ ਗੋਲੇ ਨੇ ਜੋ ਡਰੋਨ ਦੇ ਨਾਲ ਉਹ ਦਾਗੇ ਜਾ ਰਹੇ ਨੇ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਹਲਚਲ ਹੋ ਚੁੱਕੀ ਹੈ ਉਰੇ। ਤਾਂ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ। ਹਾਲਾਂਕਿ ਪਾਠ ਚੱਲ ਰਿਹਾ ਸੀ, ਪਾਠ ਚਲਦਿਆਂ ਹੀ ਜੋ ਹਰਿਆਣਾ ਪੁਲਿਸ ਹੈ ਉਸਨੇ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ, ਕਿਉਂਕਿ ਟਾਈਮ 11 ਵਜੇ ਦਾ ਸੀ ਔਰ 11 ਵਜੇ ਹੀ ਜੋ ਹੈ ਅਜੇ ਇਹਨਾਂ ਦੇ ਵੱਲੋਂ ਉਸ ਤੋਂ ਪਹਿਲਾਂ ਹੀ 10-15 ਮਿੰਟ ਪਹਿਲਾਂ ਹੀ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ। ਤਾਂ ਤਸਵੀਰ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰ ਜੋ ਹੈ ਉਹ ਸ਼ੰਭੂ ਬਾਰਡਰ ਦੀ ਹੈ, ਸ਼ੰਭੂ ਮੋਰਚੇ ਦੀ ਹੈ। ਤਾਂ ਕਿਸਾਨ ਜੋ ਨੇ ਉਹ ਅੱਗੇ ਵੱਧ ਰਹੇ ਨੇ, ਤਾਂ ਹੁਣ ਉਹਨਾਂ ਨੂੰ ਰੋਕਣ ਦੇ ਲਈ ਤਾਂ ਕਿਸਾਨ ਆਗੂ ਹੀ ਗੱਲ ਕਹਿ ਰਹੇ ਨੇ, ਜਾਂ ਤਾਂ ਘੋਲ ਜਿੱਤ ਕੇ ਜਾਵਾਂਗੇ ਜਾਂ ਇੱਥੋਂ ਦੀਆਂ ਸਾਡੀ ਲਾਸ਼ਾਂ ਜਾਣਗੀਆਂ। ਤਾਂ ਇਹ ਬੋਲ ਨੇ ਕਿਸਾਨ ਆਗੂਆਂ ਦੇ। ਤਾਂ ਹੁਣ ਪਰਨੇ ਗਿੱਲੇ ਕਰਕੇ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰਨਗੇ।
ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ।
ਤਾਂ ਕਹਿ ਰਹੇ ਨੇ ਕਿ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਨਾ ਹੈ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਸ਼ੰਭੂ ਬਾਰਡਰ ਦੀ ਦਿਖਾ ਰਹੇ ਹਾਂ। ਤਾਂ ਸ਼ੰਭੂ ਬਾਰਡਰ ਦੀ ਇਹ ਤਸਵੀਰ ਹੈ। ਕਿਸਾਨ ਜੋ ਅੱਗੇ ਵਧਣ ਦੀ ਕੋਸ਼ਿਸ਼ ਕਰਨ ਲੱਗੇ ਸੀ ਤਾਂ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਦਾਗ ਦਿੱਤੇ। ਤਾਂ ਇਹ ਤਸਵੀਰ ਤਾਂ ਸ਼ੁਰੂ ਕਰ ਦਿੱਤੇ ਨੇ। ਡਰੋਨ ਪਹੁੰਚ ਚੁੱਕਿਆ ਹੈ, ਡਰੋਨ ਦੇ ਰਾਹੀਂ ਜੋ ਅਥਰੂ ਗੈਸ ਦੇ ਗੋਲੇ ਨੇ ਉਹ ਦਾਗਣੇ ਸ਼ੁਰੂ ਕਰ ਦਿੱਤੇ ਨੇ। ਤਾਂ ਕਿਸਾਨ ਜਿਹੜੇ ਕਿ ਅੱਜ ਦਿੱਲੀ ਕੂਚ ਕਰਨ ਦੀ ਕਾਲ ਦੇ ਕੇ ਇੱਥੇ ਪਹੁੰਚੇ ਸੀ, ਤਾਂ ਉੱਥੋਂ ਦੀ ਹੁਣ ਹਰਿਆਣਾ ਪੁਲਿਸ ਦੇ ਪਾਸਿਓਂ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਹੋ ਚੁੱਕੇ ਨੇ। ਸਰਵਨ ਸਿੰਘ ਪੰਧੇਰ ਇਸ ਵੇਲੇ ਕਿਸਾਨ ਆਗੂਆਂ ਨੂੰ ਬੇਨਤੀ ਕਰ ਰਹੇ ਨੇ, ਕਿਸਾਨ ਆਗੂਆਂ ਨੂੰ ਬੇਨਤੀ ਕਰ ਰਹੇ ਨੇ।
ਆਪਾਂ ਫਾਈਨਲ ਕਰ ਲੈਣਾ।
ਤਾਂ ਇਹ ਕਹਿ ਰਹੇ ਨੇ ਕਿ ਅੱਗੇ ਨਾ ਵਧਿਆ ਜਾਵੇ, ਅੱਗੇ ਨਾ ਵਧਣ ਦੀ ਉਹਨਾਂ ਦੇ ਵੱਲੋਂ ਕਾਲ ਕੀਤੀ ਗਈ ਹੈ ਔਰ ਕਹਿ ਰਹੇ ਨੇ ਕਿ ਅੱਗੇ ਨਾ ਵਧੋ।
ਡੱਲੇਵਾਲ ਸਾਹਿਬ ਦੇ ਇੱਕ ਬੰਦਾ ਛੱਡ ਕੇ ਦੋਵੇਂ ਟੀਮਾਂ ਅੱਗੇ ਚਲੇ ਗਏ ਸਾਰੀਆਂ ਆਗੂਆਂ ਦੀਆਂ।
ਤਾਂ ਆਗੂਆਂ ਦੀਆਂ ਟੀਮਾਂ ਜਿਹੜੀਆਂ ਨੇ ਉਹ ਅੱਗੇ ਜਾਣ ਦੀਆਂ ਗੱਲ ਕਹਿ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਹਰਿਆਣਾ ਪੁਲਿਸ ਨੇ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਨੇ।
ਚਲੇ ਗਏ ਜਿੰਨੇ ਲੀਡਰ
ਡਰੋਨ ਪਹੁੰਚ ਚੁੱਕਿਆ ਹੈ। ਜਿਵੇਂ ਕਿ 13 ਤਰੀਕ ਨੂੰ ਇੱਥੇ ਡਰੋਨ ਦੇ ਰਾਹੀਂ ਗੋਲੇ ਦਾਗੇ ਗਏ ਸੀ, ਉਸੇ ਤਰੀਕੇ ਦੇ ਨਾਲ ਅੱਜ ਫਿਰ ਅਥਰੂ ਗੈਸ ਦੇ ਜੋ ਗੋਲੇ ਨੇ ਜੋ ਡਰੋਨ ਦੇ ਨਾਲ ਉਹ ਦਾਗੇ ਜਾ ਰਹੇ ਨੇ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਹਲਚਲ ਹੋ ਚੁੱਕੀ ਹੈ ਉਰੇ। ਤਾਂ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ। ਹਾਲਾਂਕਿ ਪਾਠ ਚੱਲ ਰਿਹਾ ਸੀ, ਪਾਠ ਚਲਦਿਆਂ ਹੀ ਜੋ ਹਰਿਆਣਾ ਪੁਲਿਸ ਹੈ ਉਸਨੇ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ, ਕਿਉਂਕਿ ਟਾਈਮ 11 ਵਜੇ ਦਾ ਸੀ ਔਰ 11 ਵਜੇ ਹੀ ਜੋ ਹੈ ਅਜੇ ਇਹਨਾਂ ਦੇ ਵੱਲੋਂ ਉਸ ਤੋਂ ਪਹਿਲਾਂ ਹੀ 10-15 ਮਿੰਟ ਪਹਿਲਾਂ ਹੀ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ। ਤਾਂ ਤਸਵੀਰ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰ ਜੋ ਹੈ ਉਹ ਸ਼ੰਭੂ ਬਾਰਡਰ ਦੀ ਹੈ, ਸ਼ੰਭੂ ਮੋਰਚੇ ਦੀ ਹੈ। ਤਾਂ ਕਿਸਾਨ ਜੋ ਨੇ ਉਹ ਅੱਗੇ ਵੱਧ ਰਹੇ ਨੇ, ਤਾਂ ਹੁਣ ਉਹਨਾਂ ਨੂੰ ਰੋਕਣ ਦੇ ਲਈ
ਘੋਲ ਜਿੱਤਾਂਗੇ ਖੜੋਗੇ ਤੇ ਤੁਸੀਂ
ਤਾਂ ਕਿਸਾਨ ਆਗੂ ਹੀ ਗੱਲ ਕਹਿ ਰਹੇ ਨੇ, ਜਾਂ ਤਾਂ ਘੋਲ ਜਿੱਤ ਕੇ ਜਾਵਾਂਗੇ ਜਾਂ ਇੱਥੋਂ ਦੀਆਂ ਸਾਡੀ ਲਾਸ਼ਾਂ ਜਾਣਗੀਆਂ। ਤਾਂ ਇਹ ਬੋਲ ਨੇ ਕਿਸਾਨ ਆਗੂਆਂ ਦੇ। ਤਾਂ ਹੁਣ ਪਰਨੇ ਗਿੱਲੇ ਕਰਕੇ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰਨਗੇ।
ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ।
ਤਾਂ ਕਹਿ ਰਹੇ ਨੇ ਕਿ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਨਾ ਹੈ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਸ਼ੰਭੂ ਬਾਰਡਰ ਦੀ ਦਿਖਾ ਰਹੇ ਹਾਂ। ਤਾਂ ਸ਼ੰਭੂ ਬਾਰਡਰ ਦੀ ਇਹ ਤਸਵੀਰ ਹੈ। ਕਿਸਾਨ ਜੋ ਅੱਗੇ ਵਧਣ ਦੀ ਕੋਸ਼ਿਸ਼ ਕਰਨ ਲੱਗੇ ਸੀ ਤਾਂ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਦਾਗ ਦਿੱਤੇ। ਤਾਂ ਇਹ ਤਸਵੀਰ
ਆਗੂਆਂ ਦਾ ਆਖਾ ਮੰਨਦੇ ਆ।
ਤੁਹਾਨੂੰ ਸ਼ੁਰੂ ਕਰ ਦਿੱਤੇ ਨੇ। ਡਰੋਨ ਪਹੁੰਚ ਚੁੱਕਿਆ ਹੈ, ਡਰੋਨ ਦੇ ਰਾਹੀਂ ਜੋ ਅਥਰੂ ਗੈਸ ਦੇ ਗੋਲੇ ਨੇ ਉਹ ਦਾਗਣੇ ਸ਼ੁਰੂ ਕਰ ਦਿੱਤੇ ਨੇ। ਤਾਂ ਕਿਸਾਨ ਜਿਹੜੇ ਕਿ ਅੱਜ ਦਿੱਲੀ ਕੂਚ ਕਰਨ ਦੀ ਕਾਲ ਦੇ ਕੇ ਇੱਥੇ ਪਹੁੰਚੇ ਸੀ, ਤਾਂ ਉੱਥੋਂ ਦੀ ਹੁਣ ਹਰਿਆਣਾ ਪੁਲਿਸ ਦੇ ਪਾਸਿਓਂ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਹੋ ਚੁੱਕੇ ਨੇ। ਸਰਵਨ ਸਿੰਘ ਪੰਧੇਰ ਇਸ ਵੇਲੇ ਕਿਸਾਨ ਆਗੂਆਂ ਨੂੰ ਬੇਨਤੀ ਕਰ ਰਹੇ ਨੇ, ਕਿਸਾਨ ਆਗੂਆਂ ਨੂੰ ਬੇਨਤੀ ਕਰ ਰਹੇ ਨੇ।
ਆਪਾਂ ਫਾਈਨਲ ਕਰ ਲੈਣਾ।
ਤਾਂ ਇਹ ਕਹਿ ਰਹੇ ਨੇ ਕਿ ਅੱਗੇ ਨਾ ਵਧਿਆ ਜਾਵੇ, ਅੱਗੇ ਨਾ ਵਧਣ ਦੀ ਉਹਨਾਂ ਦੇ ਵੱਲੋਂ ਕਾਲ ਕੀਤੀ ਗਈ ਹੈ ਔਰ ਕਹਿ ਰਹੇ ਨੇ ਕਿ ਅੱਗੇ ਨਾ ਵਧੋ।
ਡੱਲੇਵਾਲ ਸਾਹਿਬ ਦੇ ਇੱਕ ਬੰਦਾ ਛੱਡ ਕੇ ਦੋਵੇਂ ਟੀਮਾਂ ਅੱਗੇ ਚਲੇ ਗਏ ਸਾਰੀਆਂ ਆਗੂਆਂ ਦੀਆਂ।
ਤਾਂ ਆਗੂਆਂ ਦੀਆਂ ਟੀਮਾਂ ਜਿਹੜੀਆਂ ਨੇ ਉਹ ਅੱਗੇ ਜਾਣ ਦੀਆਂ ਗੱਲ ਕਹਿ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਹਰਿਆਣਾ ਪੁਲਿਸ ਨੇ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਨੇ।
ਚਲੇ ਗਏ ਜਿੰਨੇ ਲੀਡਰ ਦੋਵਾਂ ਫੋਰਮਾਂ ਦੇ।
ਡਰੋਨ ਪਹੁੰਚ ਚੁੱਕਿਆ ਹੈ। ਜਿਵੇਂ ਕਿ 13 ਤਰੀਕ ਨੂੰ ਇੱਥੇ ਡਰੋਨ ਦੇ ਰਾਹੀਂ ਗੋਲੇ ਦਾਗੇ ਗਏ ਸੀ, ਉਸੇ ਤਰੀਕੇ ਦੇ ਨਾਲ ਅੱਜ ਫਿਰ ਅਥਰੂ ਗੈਸ ਦੇ ਜੋ ਗੋਲੇ ਨੇ ਜੋ ਡਰੋਨ ਦੇ ਨਾਲ ਉਹ ਦਾਗੇ ਜਾ ਰਹੇ ਨੇ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਹਲਚਲ ਹੋ ਚੁੱਕੀ ਹੈ ਉਰੇ। ਤਾਂ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ। ਹਾਲਾਂਕਿ ਪਾਠ ਚੱਲ ਰਿਹਾ ਸੀ, ਪਾਠ ਚਲਦਿਆਂ ਹੀ ਜੋ ਹਰਿਆਣਾ ਪੁਲਿਸ ਹੈ ਉਸਨੇ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ, ਕਿਉਂਕਿ ਟਾਈਮ 11 ਵਜੇ ਦਾ ਸੀ ਔਰ 11 ਵਜੇ ਹੀ ਜੋ ਹੈ ਅਜੇ ਇਹਨਾਂ ਦੇ ਵੱਲੋਂ ਉਸ ਤੋਂ ਪਹਿਲਾਂ ਹੀ 10-15 ਮਿੰਟ ਪਹਿਲਾਂ ਹੀ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ। ਤਸਵੀਰ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰ ਜੋ ਹੈ ਉਹ ਸ਼ੰਭੂ ਬਾਰਡਰ ਦੀ ਹੈ, ਸ਼ੰਭੂ ਮੋਰਚੇ ਦੀ ਹੈ।
ਮਾਰ ਲੈਣ ਜਿਹੜੇ ਸਾਰੇ ਪਿੱਛੇ ਆ ਜਾਓ।
ਤਾਂ ਕਿਸਾਨ ਜੋ ਨੇ ਉਹ ਅੱਗੇ ਵੱਧ ਰਹੇ ਨੇ, ਤਾਂ ਹੁਣ ਉਹਨਾਂ ਨੂੰ ਰੋਕਣ ਦੇ ਲਈ
ਘੋਲ ਜਿੱਤਾਂਗੇ ਜਾਂ ਖੜੋਗੇ ਤੇ ਤੁਸੀਂ
ਤਾਂ ਕਿਸਾਨ ਆਗੂ ਹੀ ਗੱਲ ਕਹਿ ਰਹੇ ਨੇ, ਜਾਂ ਤਾਂ ਘੋਲ ਜਿੱਤ ਕੇ ਜਾਵਾਂਗੇ ਜਾਂ ਇੱਥੋਂ ਦੀਆਂ ਸਾਡੀਆਂ ਲਾਸ਼ਾਂ ਜਾਣਗੀਆਂ। ਤਾਂ ਇਹ ਬੋਲ ਨੇ ਕਿਸਾਨ ਆਗੂਆਂ ਦੇ। ਤਾਂ ਹੁਣ ਪਰਨੇ ਗਿੱਲੇ ਕਰਕੇ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰਨਗੇ।
ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ।
ਤਾਂ ਕਹਿ ਰਹੇ ਨੇ ਕਿ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਨਾ ਹੈ। ਤਾਂ ਇਹ ਤਸਵੀਰ ਤੁਹਾਨੂੰ ਅਸੀਂ
ਵੇਖੋ ਵੀ ਕਿਵੇਂ ਆਉਂਦਾ, ਇਸ ਕਰਕੇ ਫਿਕਰ ਨਾ ਕਰੋ।
ਸ਼ੰਭੂ ਬਾਰਡਰ ਦੀ ਦਿਖਾ ਰਹੇ ਹਾਂ। ਤਾਂ ਸ਼ੰਭੂ ਬਾਰਡਰ ਦੀ ਇਹ ਤਸਵੀਰ ਹੈ। ਕਿਸਾਨ ਜੋ ਅੱਗੇ ਵਧਣ ਦੀ ਕੋਸ਼ਿਸ਼ ਕਰਨ ਲੱਗੇ ਸੀ ਤਾਂ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਦਾਗ ਦਿੱਤੇ।
ਦੋ ਦੋ ਕਦਮ ਆਗੂਆਂ ਦਾ ਆਖਾ ਮੰਨਦੇ ਆ।
ਤਾਂ ਇਹ ਤਸਵੀਰ ਤੁਹਾਨੂੰ ਸ਼ੁਰੂ ਕਰ ਦਿੱਤੇ ਨੇ। ਡਰੋਨ ਪਹੁੰਚ ਚੁੱਕਿਆ ਹੈ, ਡਰੋਨ ਦੇ ਰਾਹੀਂ ਜੋ ਅਥਰੂ ਗੈਸ ਦੇ ਗੋਲੇ ਨੇ ਉਹ ਦਾਗਣੇ ਸ਼ੁਰੂ ਕਰ ਦਿੱਤੇ ਨੇ। ਤਾਂ ਕਿਸਾਨ ਜਿਹੜੇ ਕਿ ਅੱਜ ਦਿੱਲੀ ਕੂਚ ਕਰਨ ਦੀ ਕਾਲ ਦੇ ਕੇ ਇੱਥੇ ਪਹੁੰਚੇ ਸੀ, ਤਾਂ ਉੱਥੋਂ ਦੀ ਹੁਣ ਹਰਿਆਣਾ ਪੁਲਿਸ ਦੇ ਪਾਸਿਓਂ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਹੋ ਚੁੱਕੇ ਨੇ। ਸਰਵਨ ਸਿੰਘ ਪੰਧੇਰ ਇਸ ਵੇਲੇ ਕਿਸਾਨ ਆਗੂਆਂ ਨੂੰ ਬੇਨਤੀ ਕਰ ਰਹੇ ਨੇ, ਕਿਸਾਨ ਆਗੂਆਂ ਨੂੰ ਬੇਨਤੀ ਕਰ ਰਹੇ ਨੇ।
ਆਪਾਂ ਫਾਈਨਲ ਕਰ ਲੈਣਾ।
ਤਾਂ ਇਹ ਕਹਿ ਰਹੇ ਨੇ ਕਿ ਅੱਗੇ ਨਾ ਵਧਿਆ ਜਾਵੇ, ਅੱਗੇ ਨਾ ਵਧਣ ਦੀ ਉਹਨਾਂ ਦੇ ਵੱਲੋਂ ਕਾਲ ਕੀਤੀ ਗਈ ਹੈ ਔਰ ਕਹਿ ਰਹੇ ਨੇ ਕਿ ਅੱਗੇ ਨਾ ਵਧੋ।
ਡੱਲੇਵਾਲ ਸਾਹਿਬ ਦੇ ਇੱਕ ਬੰਦਾ ਛੱਡ ਕੇ ਦੋਵੇਂ ਟੀਮਾਂ ਅੱਗੇ ਚਲੇ ਗਏ ਸਾਰੀਆਂ ਆਗੂਆਂ ਦੀਆਂ।
ਤਾਂ ਆਗੂਆਂ ਦੀਆਂ ਟੀਮਾਂ ਜਿਹੜੀਆਂ ਨੇ ਉਹ ਅੱਗੇ ਜਾਣ ਦੀਆਂ ਗੱਲ ਕਹਿ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਹਰਿਆਣਾ ਪੁਲਿਸ ਨੇ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਨੇ।
ਚਲੇ ਗਏ ਜਿੰਨੇ ਲੀਡਰ ਦੋਵਾਂ ਫੋਰਮਾਂ ਦੇ।
ਡਰੋਨ ਪਹੁੰਚ ਚੁੱਕਿਆ ਹੈ। ਜਿਵੇਂ ਕਿ 13 ਤਰੀਕ ਨੂੰ ਇੱਥੇ ਡਰੋਨ ਦੇ ਰਾਹੀਂ ਗੋਲੇ ਦਾਗੇ ਗਏ ਸੀ, ਉਸੇ ਤਰੀਕੇ ਦੇ ਨਾਲ।